ਦੇ ਮੈਦਾਨ 'ਚ ਰਹਿੰਦੇ ਆ, ਅਸੀਂ ਹਰ ਰੋਜ਼ ਹਕੂਮਤਾਂ ਦੇ ਨਾਲ ਟੱਕਰਾਂ 'ਚ ਰਹਿੰਦੇ ਆ, ਸਾਡੀਆਂ ਹਰ ਰੋਜ਼ ਇਹਨਾਂ ਦੇ ਵਿੱਚ ਟੱਕਰਾਂ ਹੁੰਦੀਆਂ ਨੇ। ਸਾਡੇ ਤੇ ਕਿਤੇ ਬੈਠੇ ਹੋਈਏ ਝੂਠੇ ਪਰਚੇ ਪਾ ਦਿੰਦੇ ਨੇ, ਯੂਏਪੀਏ ਵਰਗੇ ਪਰਚੇ ਪਾ ਦਿੰਦੇ ਨੇ ਦਿੱਲੀ ਦੇ ਅੰਦੋਲਨ ਦੇ ਵਿੱਚ ਬੈਠਿਆਂ ਤੇ, ਨੈਸ਼ਨਲ ਸਿਕਿਉਰਿਟੀ ਐਕਟ ਲਾ ਸਕਦੇ ਨੇ ਕਿਸੇ ਤੇ ਕਿਤੇ ਬੈਠਿਆਂ ਤੇ, ਤਿੰਨ ਸੌ ਸੱਤ ਤੇ ਤਿੰਨ ਸੌ ਦਸ ਵਰਗੇ ਸੱਤ ਵਰਗੇ ਮੁਕੱਦਮੇ ਪਾਉਣੇ ਤਾਂ ਇਹਨਾਂ ਵਾਸਤੇ ਹਾਸੀ ਖੇਡ ਹੀ ਹੈ ਤੇ ਆਮ ਜਿਹੀ ਗੱਲ ਹੈ। ਇਸ ਕਰਕੇ ਪੰਜਾਬ ਦੇ ਤੇ ਹਿੰਦੁਸਤਾਨ ਦੇ ਐਜੀਟੇਸ਼ਨ ਦੀ ਅਗਵਾਈ ਕਰਨ ਵਾਲੇ ਲੋਕਾਂ ਦੇ ਉੱਤੇ ਝੂਠੇ ਪਰਚੇ ਕਰਕੇ ਉਹਨਾਂ ਦੀ ਜ਼ਬਾਨ ਬੰਦ ਕਰਨਾ ਇਹਦਾ ਰਿਵਾਜ ਹੈ, ਇਹਦਾ ਸੁਭਾਅ ਹੈ ਹਾਕਮਾਂ ਦਾ। ਹਰ ਐਜੀਟੇਸ਼ਨ ਨੂੰ ਫੇਲ ਕਰਨ ਦੀ ਖਾਤਰ ਉਹਨਾਂ ਦਾ ਇਹ ਸੁਭਾਅ ਬਣਿਆ ਹੋਇਆ। ਇਸ ਕਰਕੇ ਇਹ ਗੱਲ ਕਿਉਂ ਨਾ ਕਹੀ ਜਾਵੇ ਕਿ ਹਾਕਮੋ ਇਸ ਗੱਲ ਤੋਂ ਬਾਜ਼ ਆਓ, ਸਾਡੇ ਲੋਕਾਂ ਦੇ ਵਿੱਚ ਇਸ ਗੱਲ ਦਾ ਗੁੱਸਾ ਹੈ ਕਿ ਜਿਹੜੇ ਲੋਕ ਤੁਹਾਡੇ ਕਾਨੂੰਨ ਤੇ ਵਿਧਾਨ ਦੇ ਮੁਤਾਬਕ ਸਜ਼ਾਵਾਂ ਕੱਟ ਚੁੱਕੇ ਨੇ, ਜਿਹਨੂੰ ਤੁਹਾਡੀ ਅਦਾਲਤ ਨੇ ਮੁਲਜ਼ਮ ਮੰਨ ਕੇ ਸਜ਼ਾਵਾਂ ਦਾ ਐਲਾਨ ਕਰਤਾ ਤੇ ਉਹ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਭਾਵੇਂ ਉਹ ਖਾਲਿਸਤਾਨੀ ਨੇ, ਭਾਵੇਂ ਉਹ ਨਕਸਲਬਾੜੀਏ ਨੇ, ਜਾਂ ਉਹ ਕਿਸੇ ਕ੍ਰਿਮੀਨਲ ਕੇਸਾਂ ਦੇ ਵਿੱਚ ਬੰਦ ਨੇ, ਉਹਨਾਂ ਦੀਆਂ ਜੇਲ੍ਹਾਂ ਜਦੋਂ ਪੂਰੀਆਂ ਹੋ ਗਈਆਂ ਤਾਂ ਜੇਲ੍ਹਾਂ ਦੇ ਵਿੱਚ ਰੱਖਣ ਦਾ ਤੁਕ ਕੀ ਹੈ? ਦੱਸ ਦੇਵੇ ਕੋਈ ਹਕੂਮਤ। ਤੇ ਤੁਹਾਡੇ ਚੁਣੇ ਹੋਏ ਪਾਰਲੀਮੈਂਟਾਂ ਦੇ ਮੈਂਬਰ ਕਦੇ ਪਾਰਲੀਮੈਂਟ ਦੇ ਵਿੱਚ ਇਹ ਗੱਲ ਦਾ ਸਵਾਲ ਕੀਤਾ ਉਹਨਾਂ ਨੇ ਕਿ ਤੀਹ ਤੀਹ ਸਾਲ, ਅਠਾਈ ਅਠਾਈ ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਅੰਡਰ ਟ੍ਰਾਇਲ ਲੋਕ ਬੰਦ ਕਰ ਰੱਖੇ ਨੇ, ਤੇ ਉਮਰਾਂ ਲੰਘਣ ਤੋਂ ਬਾਅਦ ਤੁਹਾਡੀਆਂ ਅਦਾਲਤਾਂ ਉਹਨਾਂ ਨੂੰ ਕਹਿ ਦਿੰਦੀਆਂ ਨੇ ਵੀ ਜਾਓ ਘਰ ਨੂੰ, ਤੁਸੀਂ ਹੁਣ ਬਰੀ ਹੋ। ਕਿ ਉਹ ਅਠਾਈ ਤੀਹ ਸਾਲ ਦੇ ਵਕਤ ਵਿੱਚ ਉਹਦਾ ਇਕਨੋਮੀ ਦਾ ਕਿੰਨਾ ਨੁਕਸਾਨ ਹੋ ਗਿਆ, ਉਹਦਾ ਪਰਿਵਾਰ ਦਾ ਕਿੰਨਾ ਨੁਕਸਾਨ ਹੋ ਗਿਆ, ਉਹ ਘਾਟਿਆਂ ਦੀ ਪੂਰਤੀ ਕਿੱਥੋਂ ਹੋਊਗੀ? ਕੋਈ ਕਾਨੂੰਨ ਬਣਿਆ ਹੋਇਆ ਕੀ ਪਾਰਲੀਮੈਂਟ ਦੇ ਵਿੱਚ ਇਹਦਾ ਕੋਈ ਜਵਾਬ ਦਿੰਦਾ? ਜਦੋਂ ਤੁਹਾਡਾ ਆਪਦਾ ਸੰਵਿਧਾਨ, ਤੁਹਾਡਾ ਆਪਦਾ ਕਾਨੂੰਨ ਇਹ ਗੱਲ ਪ੍ਰਵਾਨ ਕਰਦਾ ਕਿ ਦੋਸ਼ੀ ਓਨਾ ਚਿਰ ਨਹੀਂ ਮੰਨ ਸਕਦਾ ਬੰਦਾ ਜਿੰਨਾ ਚਿਰ ਦੋਸ਼ੀ ਅਦਾਲਤ ਐਲਾਨ ਨਹੀਂ ਕਰਦੀ ਕਿ ਇਹ ਮੁਜਰਮ ਹੈ ਤੇ ਇਹ ਦੋਸ਼ੀ ਹੈ ਤੇ ਆ ਇਹਨੂੰ ਸਜ਼ਾ ਹੈ।
ਸਜ਼ਾਵਾਂ ਪਰਚੇ ਦਰਜ ਹੁੰਦੇ ਨੇ, ਉਹਨਾਂ ਤੇ ਚਰਚਾ ਹੁੰਦੀ ਹੈ, ਉਹਨਾਂ ਤੇ ਬਹਿਸ ਹੁੰਦੀ। ਜੇ ਉਹ ਐਵੀਡੈਂਸ ਪੂਰੇ ਨੇ ਤੇ ਸਜ਼ਾਵਾਂ ਹੋ ਜਾਂਦੀਆਂ ਨੇ। ਗਲਤ ਨੇ, ਠੀਕ ਨੇ, ਅਸੀਂ ਮੰਨਦੇ ਹਾਂ ਵੀ ਉੱਥੇ ਫੈਸਲੇ ਹੁੰਦੇ ਨੇ ਅਦਾਲਤਾਂ ਦੇ ਵਿੱਚ, ਇਨਸਾਫ ਨਹੀਂ ਹੁੰਦੇ, ਕਿਉਂਕਿ ਫੈਸਲਾ ਹਮੇਸ਼ਾ ਸਬੂਤਾਂ ਦੇ ਆਧਾਰ ਤੇ ਹੁੰਦਾ ਹੈ ਤੇ ਸਬੂਤ ਤਕੜੇ ਬੰਦੇ ਮਾੜੇ ਬੰਦਿਆਂ ਤੇ ਬਹੁਤ ਛੇਤੀ ਬਣਾ ਲੈਂਦੇ ਨੇ ਤੇ ਹਕੂਮਤਾਂ ਐਜੀਟੇਸ਼ਨ ਕਰਨ ਵਾਲੇ ਬੰਦਿਆਂ ਤੇ ਸਬੂਤ ਬਣਾ ਲੈਂਦੇ ਨੇ। ਇਸ ਕਰਕੇ ਫਿਰ ਵੀ ਤੁਸੀਂ ਆਪਣੇ ਤਰੀਕੇ ਨਾਲ ਕੀਤੇ ਹੋਏ ਫੈਸਲਿਆਂ ਦੇ ਮੁਤਾਬਕ ਵੀ ਪੂਰੇ ਨਹੀਂ ਉਤਰਦੇ। ਦੱਸੋ ਉਹ ਜੇਲ੍ਹਾਂ 'ਚ ਬੰਦ ਕਿਉਂ ਰੱਖੇ ਹੋਏ? ਦੱਸ ਦਿਓ, ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਕਿਸੇ ਬੰਦੇ ਨੂੰ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖਣਾ ਕਿਵੇਂ ਜਾਇਜ਼ ਹੈ? ਕਿਸੇ ਅੱਤਵਾਦ, ਕਿਸੇ ਨਕਸਲੀਏ ਨੂੰ ਕਿਸੇ ਆਦਿਵਾਸੀ ਇਲਾਕੇ ਦੇ ਵਿੱਚੋਂ, ਕਿਸੇ ਬੁੱਧੀਜੀਵੀ, ਕਿਸੇ ਸਾਹਿਤਕਾਰ ਨੂੰ, ਜਿਹਨੇ ਕੋਈ ਐਜੀਟੇਸ਼ਨ ਕਰਨ ਵਾਲੇ ਲੋਕਾਂ ਦੇ ਹੱਕ ਦੇ ਵਿੱਚ ਲਿਖਿਆ ਜਾਂ ਕੋਈ ਬੋਲਿਆ ਜਾਂ ਕੋਈ ਬੋਲ ਰਿਹਾ ਹੈ, ਤੇ ਤੁਸੀਂ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਣਾ ਤੁਹਾਡੇ ਵਾਸਤੇ ਇਹ ਜਾਇਜ਼ ਕਿਵੇਂ ਹੈ? ਤੇ ਉਹਨਾਂ ਨੂੰ ਸਾਲਾਂ ਬੱਧੀ ਤੁਸੀਂ ਜੇਲ੍ਹਾਂ 'ਚ ਡੱਕਿਆ। ਸ਼ਰਮ ਦੀ ਗੱਲ ਇਹ ਹੈ ਕਿ ਸਾਈਂ ਬਾਬਾ ਵਰਗੇ ਅਪਾਹਜ ਬੰਦੇ ਨੂੰ ਜੇਲ੍ਹਾਂ 'ਚ ਡੱਕਦਾ, ਪ੍ਰੋਫੈਸਰ ਹੈ ਦਿੱਲੀ ਯੂਨੀਵਰਸਿਟੀ ਦਾ, ਵਿਚਾਰਾ ਹੁਣ ਚਲਾ ਗਿਆ, ਉਹਨੂੰ ਜੇਲ੍ਹ ਦੇ ਵਿੱਚ ਡੱਕਿਆ ਤੇ ਬਾਅਦ ਦੇ ਵਿੱਚ ਕਿੰਨਾ ਚਿਰ ਰੱਖ ਕੇ ਅਦਾਲਤ ਨੇ ਉਹਨੂੰ ਬਰੀ ਕਰ। ਕੋਈ ਪੁੱਛਣ ਵਾਲਾ ਨਹੀਂ ਕਿ ਆਹ ਜੋ ਹੋ ਰਿਹਾ ਹੈ, ਜੇ ਆਹ ਵਾਪਰ ਰਿਹਾ ਹੈ, ਤੁਸੀਂ ਇਸ ਲੋਕ ਰਾਜ ਨੂੰ, ਇਸ ਜਮਹੂਰੀਅਤ ਨੂੰ, ਇਹ ਪ੍ਰਜਾਤੰਤਰ ਦੇਸ਼ ਨੂੰ ਤੁਸੀਂ ਇਹ ਇਹਦਾ ਬਣਾ ਕੀ ਰੱਖਿਆ ਸਾਡੀ।